ਸਾਡੇ ਨਾਲ ਬਹੁਤ ਸਾਰੇ ਪੰਜਾਬੀ ਅਮਰੀਕਾ ਗਏ ਹੋਏ ਆ ਤੇ ਬਹੁਤ ਸਾਰੇ ਪੰਜਾਬੀ ਜੋ ਕਾਫੀ ਟਾਈਮ ਦੇ ਅਮਰੀਕਾ ਵਿੱਚ ਆ, ਅਜੇ ਪੱਕੇ ਨਹੀਂ ਹੋਏ, ਉਹਨਾਂ ਨੂੰ ਆਪਣੇ ਵਿਆਹ ਦੀ ਵੀ ਕਾਫੀ ਟੈਨਸ਼ਨ ਆ। ਜਿਨ੍ਹਾਂ ਦੀ ਤਰੀਕ ਤੇ ਤਰੀਕ ਪਈ ਜਾਂਦੀ ਏ, ਉਹਨਾਂ ਦੇ ਦਿਮਾਗ 'ਚ ਤਾਂ ਸਨੀ ਦਿਓਲ ਦਾ ਡਾਇਲੌਗ ਹੀ ਆਉਂਦਾ ਏ, ਤਰੀਕ ਤੇ ਤਰੀਕ ਪੈਂਦੀ ਜਾ ਰਹੀ ਏ ਜੱਜ ਸਾਹਿਬ, ਅਜੇ ਤੱਕ ਪੱਕੇ ਨਹੀਂ ਹੋਏ। ਸੋ ਸਾਡਾ ਆਹ ਵੀਰ ਨਾ, ਇਹਦਾ ਹੁਣ ਵਿਆਹ ਹੋਇਆ ਏ ਤੇ ਇਹ ਨਾ ਆਪਣੀ ਘਰਵਾਲੀ ਨੂੰ ਇੱਕ ਗਾਣਾ ਸੁਣਾ ਰਿਹਾ ਏ। ਇਹ ਵੀਰ ਦੱਸਦਾ ਪਿਆ ਏ ਕਿ ਮੁੰਡਾ ਅਮਰੀਕਾ ਗਿਆ ਏ ਤੇ ਕੁੜੀ ਉਹਨੂੰ ਕਹਿੰਦੀ ਏ ਕਿ ਹੋਇਆ ਕੀ ਏ ਫਾਇਦਾ ਤੇਰੇ ਬਾਹਰ ਜਾਣ ਦਾ, ਲੱਭੇ ਨਾ ਤਰੀਕਾ ਕੋਈ ਵਾਪਸ ਆਉਣ ਦਾ। ਜਿਵੇਂ ਕਿ ਤੁਹਾਨੂੰ ਪਤਾ ਕਿ ਜਿਹੜਾ ਅਮਰੀਕਾ ਚਲਿਆ ਜਾਂਦਾ ਵਾ, ਉਹ ਜੇ ਤਾਂ ਵਾਪਸ ਇਵੇਂ ਆ ਜਾਵੇ ਤਾਂ ਉਹ ਫਿਰ ਬਾਹਰ ਜਾ ਨਹੀਂ ਸਕਦਾ। ਸੋ ਹਰ ਇੱਕ ਨੂੰ ਹੁੰਦਾ ਹੈ ਕਿ ਉਹ ਅਮਰੀਕਾ ਤੋਂ ਪੱਕਾ ਹੋ ਕੇ ਹੀ ਵਾਪਸ ਆਵੇ। ਤਾਂ ਮੁੰਡਾ ਨਾ ਅੱਗੇ ਉਹ ਕਹਿੰਦਾ ਵੀ ਕੇਸ ਲਾਇਆ ਹੋਇਆ ਤੇ ਹੁਣ ਜੱਟ ਦੀ ਤਰੀਕ ਆ, ਤਾਂ ਜੱਜ ਮੂਹਰੇ ਗੱਲ ਹੁਣ ਆਰ ਪਾਰ ਦੀ ਹੋਵੇਗੀ ਤੇ ਜੇ ਰੱਬ ਨੇ ਕੀਤਾ ਨਾ ਕਿ ਕੇਸ ਪਾਸ ਹੋ ਗਿਆ ਤੇ ਫਿਰ ਨੇਪਾਲ ਥਾਣੀ ਆਊਂਗੀ ਬਰਾਤ ਯਾਰ ਦੀ। ਸੋ ਆਓ ਤੁਹਾਡੇ ਨਾਲ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਦੋ ਨੰਬਰ 'ਚ ਮੁੰਡਾ ਅਮਰੀਕਾ ਗਿਆ।
ਹਾਏ, ਇੱਕ ਮਿੰਟ, ਵੀਡੀਓ ਸਟਾਰਟ ਕਰ ਲਈ।
ਕੁੜੀ ਕਹਿੰਦੀ ਆ,
ਸੁਣ ਕੇ ਸਟਾਰਟਿੰਗ।
ਵੇ ਹੋਇਆ ਕੀ ਏ ਫਾਇਦਾ ਤੇਰੇ ਬਾਹਰ ਜਾਣ ਦਾ, ਲੱਭੇ ਨਾ ਤਰੀਕਾ ਵਾਪਸ ਆਉਣ ਦਾ। ਓ ਸੁੱਖ ਨਾਲ ਹੋ ਗਈ ਮੇਰੀ ਸਟੱਡੀ ਕੰਪਲੀਟ, ਮਾਪੇ ਫਿਰਦੇ ਮੇਰੇ ਲਈ ਹੁਣ ਵਰ ਭਾਲਦੇ। ਓ ਦੱਸ ਖਾਂ ਤਰੀਕ ਕਦੋਂ ਆਵੇਂਗਾ ਵੇ ਆਉਣ ਜੱਟਾ, ਓ ਪੰਜ ਸਾਲ ਹੋ ਗਏ ਮੈਨੂੰ ਮਾਪੇ ਟਾਲਦੇ। ਹੋ ਬਸ ਕਰ ਹੁਣ ਬਹੁਤੀ ਗੱਲ ਨਾ ਵਧਾ ਨੀ, ਅਸਾਈਲਮ ਦਾ ਕੇਸ ਅਸੀਂ ਆਉਂਦੇ ਦਿੱਤਾ ਲਾ ਨੀ। ਹੋ ਇੱਕੀ ਦੇ ਦਸੰਬਰ ਦੀ ਪੇਸ਼ੀ ਆਦੀ, ਹੋ ਇੱਕੀ ਦੇ ਦਸੰਬਰ ਦੀ ਪੇਸ਼ੀ ਆਦੀ, ਉਹ ਗੱਲ ਜੱਜ ਮੂਹਰੇ ਹੋਊ ਬਿੱਲੋ ਆਰ ਪਾਰ ਦੀ। ਉਹ ਸੁੱਖ ਨਾਲ ਹੋ ਗਿਆ ਜੇ ਕੇਸ ਪਾਸ ਨੀ, ਨੇਪਾਲ ਥਾਣੀ ਆਊਗੀ ਬਰਾਤ ਯਾਰ ਦੀ। ਉਹ ਸੁੱਖ ਨਾਲ ਹੋ ਗਿਆ ਜੇ ਕੇਸ ਪਾਸ ਨੀ, ਨੇਪਾਲ ਥਾਣੀ ਆਊਗੀ ਬਰਾਤ ਯਾਰ ਦੀ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿਸ ਕੰਟਰੀ ਰਹਿੰਦੇ ਹੋ ਤੇ ਇਸ ਵੀਡੀਓ ਨੂੰ ਨਾ ਆਪਣੇ ਉਸ ਯਾਰ ਦੋਸਤ ਤੱਕ ਸ਼ੇਅਰ ਜਰੂਰ ਕਰਿਓ ਜੋ ਅਮਰੀਕਾ ਬੈਠਾ ਹੋਇਆ ਹੈ ਜਾਂ ਅਮਰੀਕਾ ਜਾਣਾ ਚਾਹੁੰਦਾ ਹੈ ਜਾਂ ਹੋਰ ਵਿਦੇਸ਼ ਕਿਤੇ ਕੰਟਰੀ 'ਚ ਬੈਠਿਆ ਹੋਇਆ ਜਿਹਦਾ ਅਜੇ ਤੱਕ ਵਿਆਹ ਨਹੀਂ ਹੋਇਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਜਰੂਰ ਦਿਓ। ਰੱਬ ਰਾਖਾ।